ਹਾਂਜੀ, ਸੋ ਮੱਕੀ ਅਠਾਰਾਂ ਨੜਿਨਵੇਂ ਤੇ laudis ਦੀ ਸਪਰੇਅ ਕਰੀ ਆ ਜੀ, ਦੱਸਦੇ ਆ ਕੀ ਰੇਟ ਮਿਲੀ ਤੇ ਨਾਲ ਇੱਕ ਹੋਰ ਕਿਹੜੀ ਪਾਈ ਵੀ ਅੱਗੇ ਜਿਹੜਾ ਮਾੜਾ ਮੋਟਾ ਕੱਖ ਹਰਾ ਨਾ ਹੋਵੇ। ਸੋ ਆ ਤੁਸੀਂ ਦੇਖੋ, ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਕੱਖ ਹੈਗਾ ਸੀ ਬਹੁਤ ਸੀ, ਪਰ ਇਹਨੇ ਛੱਡਿਆ ਨਹੀਂ ਹੈਗਾ। ਤੇ ਬਾਕੀ ਯਾਰ ਕੰਪਨੀ ਨੂੰ ਸਲਾਮ ਆ Bayer ਨੂੰ, ਜਿਹਨੇ ਦਵਾਈ ਬਣਾਈ ਆ ਮੱਕੀ ਲਈ ਸਪੈਸ਼ਲ। ਸੋ ਮੱਕੀ ਦੇ ਜਦੋਂ ਤੋਂ ਇਹ ਦਵਾਈ ਆ ਗਈ, ਮੱਕੀ ਦੀ ਰੂਹ ਹੀ ਹੋਰ ਹੋ ਗਈ, ਕਿਉਂਕਿ ਕੁਆੜ ਆ ਜਿਹੜਾ ਸਾਰਾ ਹੀ ਸੁੱਕ ਜਾਂਦਾ, ਕੱਲੀ ਮੱਕੀ ਟਾਂਡਾ ਹੀ ਹਰਾ ਰਹਿੰਦਾ ਹੈ ਤੇ ਮੱਕੀ ਨੂੰ ਲੱਗਦੀ ਆ। ਸੋ ਆਲੂ ਉਲੂ ਵੀ ਜਿਹੜਾ ਮਾੜਾ ਮੋਟਾ ਹਰਾ ਹੋਇਆ ਹੋਵੇ ਸਭ ਨੂੰ ਸਾਂਭਦੀ ਆ, ਸੜਦੀ ਨਹੀਂ ਹੈਗੀ। ਗੁੱਲੀ ਡੰਡਾ ਸੀ ਕਿ ਜੀਰੀ ਸੀ, ਥੋੜ੍ਹੇ ਕੱਖ ਸੀ ਤੇ ਖੰਡੀ ਖੁੰਡੀ ਸੀ ਥੋੜ੍ਹੀ ਕਣਕ ਵਾਲੀ। ਬਸ ਆਹੀ ਥੋੜ੍ਹੇ ਦਿਨ ਨੇ ਹੁਣ ਲੰਘ ਜਾਣਾ, ਤਾਂ ਪਾਣੀ ਦੇ ਕੇ ਰੇਹ ਪਾਉਣਾ ਇਹਨੂੰ। ਪੰਦਰਾਂ ਸੌ ਰੁਪਏ ਇੱਕ ਏਕੜ ਦੀ laudis ਪਈ ਸੀ ਤੇ ਨਾਲ ਇਹਦੇ ਅਲਟਰਾਜਨ ਪਾਤੀ ਵੀ ਅੱਗੇ ਜਿਹੜਾ ਹੋਰ ਕੋਈ ਕੱਖ ਵਗੈਰਾ ਹਰਾ ਨਾ ਹੋਵੇ। ਤੇ ਤੁਸੀਂ ਵੀ ਕਰਨੀ ਆ, ਸੋ ਛੋਟੀ ਦੀ ਕਰ ਦਿਆ ਕਰੋ ਬੜੇ ਪੰਪ ਨਾਲ, ਇੰਜਣ ਵਾਲੇ ਨਾਲ, ਬਾਅਦ ਚੋਂ ਫਿਰ ਲੇਟ ਔਖਾ ਹੋ ਜਾਂਦਾ ਹੈ ਤੇ ਮੱਕੀ ਖੁਰਾਕ ਲਈ ਜਾਂਦੀ ਹੈ।